ਹਾਂਜੀ, ਸੰਗਰੂਰ ਮਹਾਂਵੀਰ ਅਕੈਡਮੀ, ਜੋ ਕਿ ਆਪਾਂ ਬੱਚਿਆਂ ਨੂੰ ਫੌਜ ਦੀ ਭਰਤੀ ਦੀ, ਪੰਜਾਬ ਪੁਲਿਸ ਦੀ, ਬੀਐਸਐਫ ਦੀ, ਹਰ ਇੱਕ ਚੀਜ਼ ਵਾਸਤੇ ਆਪਾਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ। ਤੁਸੀਂ ਸੋਚਦੇ ਹੋਵੋਗੇ ਵੀ ਦੂਜੇ ਤੀਜੇ ਦਿਨ ਬੱਚੇ ਹਾਰ ਪਾ ਕੇ ਆਉਂਦੇ ਆ। ਇਹ ਹਾਰ ਪਾ ਕੇ ਐ ਨਹੀਂ ਆਉਂਦੇ ਹੈਗੇ, ਇਹ ਭਰਤੀ ਹੋ ਕੇ ਆਏ ਆ ਬੱਚੇ। ਹਾਂ ਵੀ, ਕਿੱਥੇ ਟ੍ਰਾਇਲ ਸੀ ਤੇਰਾ?
ਲੁਧਿਆਣੇ ਜੀ।
ਲੁਧਿਆਣੇ ਟ੍ਰਾਇਲ ਸੀ ਬੱਦੋਵਾਲ ਛਾਉਣੀ ਚ। ਤੇਰਾ?
ਲੁਧਿਆਣੇ ਜੀ।
ਲੁਧਿਆਣੇ ਬੱਦੋਵਾਲ ਛਾਉਣੀ ਚ। ਤੇਰਾ ਵੀ?
ਲੁਧਿਆਣੇ ਜੀ।
ਹਾਂ, ਲੁਧਿਆਣੇ। ਠੀਕ ਹੈ ਵੀ, ਐ ਟ੍ਰਾਇਲ ਚੱਲ ਰਹੇ ਆ। ਅੱਜ ਇਹ ਬੱਚੇ, ਕੱਲ ਇਹਨਾਂ ਦਾ ਇੱਕ ਤਰੀਕ ਦਾ ਟ੍ਰਾਇਲ ਸੀਗਾ, ਅੱਜ ਫਿੱਟ ਹੋ ਕੇ ਡੱਬਾ ਲੈ ਕੇ ਪਿੰਡੋਂ ਫੇਰ ਆਏ ਆ ਇਹ। ਠੀਕ ਹੈ ਵੀ, ਜੇ ਤੁਸੀਂ ਵੀ ਵਰਦੀ ਪਾਉਣਾ ਚਾਹੁੰਦੇ ਹੋ, ਸੰਗਰੂਰ ਮਹਾਂਵੀਰ ਅਕੈਡਮੀ ਆਓ ਤੇ ਆਪਣੇ ਵਰਦੀ ਪਾਉਣ ਦਾ ਸੁਪਨਾ ਪੂਰਾ ਕਰੋ। ਹੁਣ ਸਾਡਾ ਜੋਰਾਂ ਸ਼ੋਰਾਂ ਤੇ ਪੂਰਾ ਆਰਮੀ ਦਾ ਬੈਚ ਚੱਲ ਰਿਹਾ, ਉਹਦੀ ਆਪਾਂ ਪੂਰੀ ਗਾਰੰਟੀ ਲੈਂਦੇ ਆ। ਸਾਡੇ ਬੱਚੇ ਸੌ ਪਲੱਸ ਭਰਤੀ ਹੁੰਦੇ ਆ। ਠੀਕ ਹੈ, ਜੇ ਤੁਸੀਂ ਤਿਆਰੀ ਕਰਨੀ ਆ, ਟਾਈਮ ਨਾ ਵੇਸਟ ਕਰੋ ਤੇ ਆਪਦਾ ਵਰਦੀ ਪਾਉਣ ਦਾ ਸੁਪਨਾ ਆ ਕੇ ਪੂਰਾ ਕਰੋ। ਠੀਕ ਹੈ ਵੀ, ਤੁਸੀਂ ਕਹਿਣਾ ਚਾਹੋਗੇ ਕੁਝ ਵੀ ਮੁੰਡਿਓ?
ਤੁਸੀਂ ਬਹੁਤ ਵਧੀਆ ਮਿਹਨਤ ਕਰਾਈ ਸਰ ਜੀ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਹਾਂ ਵੀ, ਤੂੰ ਵੀ?
ਵਧੀਆ ਜੀ, ਮਿਹਨਤ ਕਰਾਈ ਤੁਹਾਨੂੰ ਜੀ।
ਠੀਕ ਹੈ।
ਤੁਹਾਡੇ ਸਿਰ ਤੇ ਹੀ ਹੈ ਰੀਸ ਲਾਈ ਜੀ।
ਠੀਕ ਹੈ।
ਬਾਕੀ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਪਹੁੰਚੋ ਉਰੇ ਮਹਾਂਵੀਰ ਅਕੈਡਮੀ 'ਚ।
ਇਹਨਾਂ ਦਾ
ਬਹੁਤ ਵਧੀਆ ਤਿਆਰੀ ਕਰਾਉਂਦੇ।
ਇਹਨਾਂ ਦਾ ਇਹਦਾ ਵੀ ਰੋਗਲਾ ਪਿੰਡ ਆ ਮੁੰਡੇ ਦਾ, ਇਹਦਾ ਵੀ ਰੋਗਲਾ। ਤੇਰਾ ਕਿਹੜਾ?
ਘੋੜੇ ਨਾਮ।
ਘੋੜੇ ਨਾਮ ਬਈ। ਠੀਕ ਹੈ, ਸੰਗਰੂਰ ਜ਼ਿਲ੍ਹੇ 'ਚ ਪੈਂਦੇ ਆ ਇਹ ਪਿੰਡ ਤੇ ਬਹੁਤ ਵਧੀਆ ਟ੍ਰੇਨਿੰਗ ਕਰਾਉਂਦੇ ਆ, ਘਰ ਵਾਂਗੂ ਬੱਚਿਆਂ ਨੂੰ ਰੱਖਦੇ ਆ। ਡੰਡਾ ਪਰੇਡ ਵੀ ਕਰਦੇ ਆ, ਪਰ ਜਦੋਂ ਬੱਚਾ ਗਲਤੀ ਕਰਦਾ, ਬਿਨਾਂ ਉਹ ਗਲਤੀ ਤੋਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਅਸੀਂ। ਠੀਕ ਆ ਵੀ, ਬਾਕੀ ਤੁਹਾਡੇ ਸਾਰਿਆਂ ਲਈ
ਜੈ ਹਿੰਦ।